ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਬਦਾਮਾਂ ਵਾਲੇ ਕਬੂਤਰ ਬਾਈ ਛੱਡ ਤੇ, ਸਾਫ਼ ਸੀ ਜਮਾਂ। ਤੇ ਆ ਬੱਚੇ ਬਹਾਉਣ ਵਾਲੇ ਰਹਿ ਗਏ, ਇਹਨਾਂ ਨੂੰ ਬਹਾਉਣੇ ਆ ਪਾਣੀ ਪੂਣੀ ਦੇ ਕੇ। ਤੇ ਇੱਕ ਦੂਜੀ ਛਤਰੀ ਵੀ ਲਾਉਣੀ ਆ। ਮੌਸਮ ਵੇਖਿਆ ਪਹਿਲਾਂ, ਮੌਸਮ ਦਾ ਹਿਸਾਬ ਕਿਤਾਬ ਵੇਖ ਕੇ ਫਿਰ ਇੱਧਰ ਧੀਰੇ ਧੂਰੇ ਕੇ ਕਬੂਤਰ ਫਿਰਦੇ ਸੀਗੇ, ਫਿਰ ਚੱਲ ਮੈਂ ਕਿਹਾ ਛੱਡ ਦਿੰਨੇ ਆ। ਕਰ ਲਾ ਫੋਕਸ, ਕਰ ਲਾ, ਕਰ ਲਾ। ਲਓ ਜੀ ਬਾਈ ਜੀ, ਪਸ਼ੂਆਂ ਦਾ ਕੰਮ ਦਿੱਤਾ ਆਪਾਂ ਨਿਬੇੜ ਤੇ ਕਬੂਤਰ ਤਾਂ ਆ ਜਾਂਦਾ, ਕਬੂਤਰ ਆ ਜਾਂਦਾ ਤੇ ਕਬੂਤਰੀਆਂ ਤਾਂ ਉਹ ਹੁੰਦੀਆਂ, ਉਹ ਹੁੰਦੀਆਂ, ਆ ਜਾਂਦੀਆਂ। ਇਹ ਧੀਰੇ ਦੇ ਕਬੂਤਰਾਂ 'ਚ ਉੱਡਣ ਲੱਗ ਪੈਂਦੀਆਂ। ਤੇ ਬੱਚੇ ਜੇ ਬਹਾਤੇ ਸੀਗੇ, ਛਤਰੀਆਂ ਤਿੰਨ ਲੱਗੀਆਂ ਤੇ ਵਧੀਆ ਰਹਿ ਗਏ। ਕੱਲ੍ਹ ਪੱਠਿਆਂ ਨੂੰ ਪਾਣੀ ਲਾਤਾ ਬਾਈ ਤੇ ਅੱਜ ਲਾਈਟ ਵੀ ਨਹੀਂ ਆਈ, ਤੇ ਅੱਜ ਲਾਈਟ ਵੀ ਨਹੀਂ ਆਈ ਤੇ ਬਹੁਤ ਵਧੀਆ ਰਹਿ ਗਏ। ਪੱਠਿਆਂ ਨੂੰ ਪਾਣੀ ਲਾਤਾ। ਚੱਲ ਅੱਜ ਆਈਂ ਵੱਢ ਵੁੱਢ ਲਵਾਂਗੇ ਵੱਟ ਦੇ ਨਾਲੋਂ। ਚੱਲ ਵਧੀਆ ਹੋ ਗਿਆ। ਲਓ ਜੀ, ਜਵਾਕ ਆਪਣੇ ਆ ਫਿਰਦੇ, ਅੱਜ ਇਹਨਾਂ ਨੂੰ ਛੁੱਟੀ। ਕਿਹੜੀ ਜਯੰਤੀ ਅੱਜ ਪਤਾ ਨਹੀਂ ਕਿਹੜੀ ਜਯੰਤੀ ਆਂਹਦੇ ਹੁੰਦੇ ਆ। ਤੇ ਬਾਈ ਧੁੱਪ ਬਹੁਤ ਕਰੜੀ ਆ ਤੇ ਵੱਟ ਹੀ ਕੱਢੀ ਜਾਂਦੀ ਆ। ਤੇ ਕਬੂਤਰ ਵੇਖਦੇ ਆ ਅੱਜ ਕਿੰਨੇ ਵਜੇ ਬਹਿੰਦੇ ਆ ਤੇ ਕੀ ਕਰਦੇ ਆ। ਹਾਂ, ਬੱਚਿਆਂ ਨੂੰ ਦਵਾਈ ਦੇ ਕੇ ਪਾਇਆ ਆ। ਕਈਆਂ ਦੇ ਮਾਤਾ ਆ ਗਈ ਵਿੱਚ, ਮਾਤਾ ਤੋਂ ਦਵਾਈ ਦਵੂਈ ਲਾਈ ਆ। ਤੇ ਨਾਲੇ ਮੈਟ ਧੋ ਕੇ, ਬਦਾਮਾਂ ਵਾਲੇ ਕਬੂਤਰਾਂ ਥੱਲੇ ਹੁੰਦੇ ਆ ਜਿਹੜੇ, ਮੈਟ ਧੋ ਕੇ ਸੁੱਕਣੇ ਪਾਏ ਆ। ਉਹ ਬੱਚੇ ਦੋ ਉਹ ਬੈਠੇ ਤੇ ਮੰਜਾ ਕੱਢ ਲਿਆ ਬਾਈ ਆਪਾਂ ਇੱਥੇ। ਤੇ ਪਹਿਲਾਂ ਤਾਂ ਬੱਦਲਵਾਈ ਸੀ, ਹੁਣ ਤਾਂ ਗੁੰਮ ਜਿਹਾ ਮਾਰ ਲਿਆ। ਕਬੂਤਰ ਥੱਲੇ ਫਿਰਦਾ ਏ, ਕਬੂਤਰੀਆਂ ਫਿਰਦੀਆਂ ਤਾਂ। ਧੀਰੇ ਨੂੰ ਵੀ ਅੱਜ ਤਾਂ ਛੱਡਿਆ ਭਾਈ, ਫਿਰਦੇ ਆ ਧੀਰੇ ਕਈ ਵਾਹਵਾ ਫਿਰਦੇ ਆ। ਲਓ ਜੀ, ਜਵਾਕ ਆਪਣੇ ਆ ਫਿਰਦੇ, ਅੱਜ ਇਹਨਾਂ ਨੂੰ ਛੁੱਟੀ। ਕਿਹੜੀ ਜਯੰਤੀ ਅੱਜ ਪਤਾ ਨਹੀਂ ਕਿਹੜੀ ਜਯੰਤੀ ਆਂਹਦੇ ਹੁੰਦੇ ਆ। ਤੇ ਬਾਈ ਧੁੱਪ ਬਹੁਤ ਕਰੜੀ ਆ ਤੇ ਵੱਟ ਹੀ ਕੱਢੀ ਜਾਂਦੀ ਆ। ਤੇ ਕਬੂਤਰ ਵੇਖਦੇ ਆ ਅੱਜ ਕਿੰਨੇ ਵਜੇ ਬਹਿੰਦੇ ਆ ਤੇ ਕੀ ਕਰਦੇ ਆ। ਹਾਂ, ਬੱਚਿਆਂ ਨੂੰ ਦਵਾਈ ਦੇ ਕੇ ਪਾਇਆ ਆ। ਕਈਆਂ ਦੇ ਮਾਤਾ ਆ ਗਈ ਵਿੱਚ, ਮਾਤਾ ਤੋਂ ਦਵਾਈ ਦਵੂਈ ਲਾਈ ਆ। ਤੇ ਨਾਲੇ ਮੈਟ ਧੋ ਕੇ, ਬਦਾਮਾਂ ਵਾਲੇ ਕਬੂਤਰਾਂ ਥੱਲੇ ਹੁੰਦੇ ਆ ਜਿਹੜੇ, ਮੈਟ ਧੋ ਕੇ ਸੁੱਕਣੇ ਪਾਏ ਆ। ਉਹ ਬੱਚੇ ਦੋ ਉਹ ਬੈਠੇ ਤੇ ਮੰਜਾ ਕੱਢ ਲਿਆ ਬਾਈ ਆਪਾਂ ਇੱਥੇ। ਤੇ ਪਹਿਲਾਂ ਤਾਂ ਬੱਦਲਵਾਈ ਸੀ, ਹੁਣ ਤਾਂ ਗੁੰਮ ਜਿਹਾ ਮਾਰ ਲਿਆ। ਕਬੂਤਰ ਥੱਲੇ ਫਿਰਦਾ ਏ, ਕਬੂਤਰੀਆਂ ਫਿਰਦੀਆਂ ਤਾਂ। ਧੀਰੇ ਨੂੰ ਵੀ ਅੱਜ ਤਾਂ ਛੱਡਿਆ ਭਾਈ, ਫਿਰਦੇ ਆ ਧੀਰੇ ਕਈ ਵਾਹਵਾ ਫਿਰਦੇ ਆ।
ਲਓ ਬਾਈ ਜੀ, ਬੱਚਾ ਉੱਡ ਗਿਆ ਨਿੱਕਾ ਤੇ ਆ ਬੈਠਾ। ਮੈਂ ਰੋਟੀ ਖਾਈ ਜਾਂਦਾ ਸੀ, ਜੇ ਆ ਕੇ ਵੇਖਿਆ ਤਾਂ ਆ ਤਾਂ ਜਾਊਗਾ ਤੇ ਇਹਨੂੰ ਤਾੜ ਕੇ ਯਾਰ ਉਹਨੇ ਕਿਤੇ ਇਹ ਵੀ ਨਾ ਉੱਡ ਕੇ ਉਹਦੇ ਮਗਰ ਉੱਠ ਜੇ। ਤੇ ਕਬੂਤਰ ਕੱਲ ਬੰਦ ਰਹਿ ਗਏ 3-4 ਦਿਨ ਅੱਗੇ ਬੰਦ, ਇੱਕ ਦਿਨ ਹੀ ਛੁੱਟਿਆ ਤੇ ਕਬੂਤਰ ਆ ਗਏ ਬਹਿਣ। ਬਹਿ ਜਾਣਗੇ ਤੇ ਫਿਰ ਉਹਨੂੰ ਬੱਚੇ ਨੂੰ ਆਈ ਜਾਊਗਾ ਬੱਚਾ। ਇਹ ਛਤਰੀ ਥੋੜੀ ਤਾਂ ਚੱਕ ਦਿੰਨੇ ਆ। ਬਈ ਆ ਗਿਆ ਬੱਚਾ। ਤੇ ਆਹ ਕਬੂਤਰ ਤਾਂ ਇਹ ਤਾਂ ਵਿਚਾਰਾ ਜਦ ਨੂੰ ਇਹਨੂੰ ਚੱਜ ਨਾਲ ਕੱਢੀ ਦਾ ਤੇ ਉਦੋਂ ਨੂੰ ਫੇਰ ਕੋਈ ਨਾ ਕੋਈ ਬੰਦੀ ਪੈ ਜਾਂਦੀ ਹੈ ਕਬੂਤਰੀਆਂ। ਹਜੇ ਇੱਕ ਦਿਨ ਉੱਡ ਉਹ ਨਰੇਗਾ ਟੀਮ ਫਿਰ ਰਹੀ ਹੈ, ਕਿੱਥੇ ਫਿਰ ਰਹੀ ਹੈ? ਵਾਟਰ ਬਾਕਸ 'ਚ ਕੰਮ ਚੱਲੀ ਜਾਂਦਾ ਕੋਈ। ਹਾਂ ਵੇ ਤੇ ਬੱਚਾ ਆ ਗਿਆ ਬਈ, ਨਾਲ ਦੀ ਨਾਲ ਹੀ ਉੱਡ ਕੇ ਆ ਗਿਆ। ਅੱਧਾ ਕੁ ਮਿੰਟ ਕੁ ਬੈਠਾ ਹੋਣਾ ਮਸਾਂ। ਲਓ ਜੀ ਬਾਈ ਜੀ, 11:15 ਹੋ ਗਏ ਆ, 11:15 ਹੋ ਗਏ ਤੇ ਬੱਚੇ ਆਪਾਂ ਲਾ ਲਿਆਂਦੇ ਤੇ ਕਬੂਤਰ ਆ ਜਾਂਦਾ, ਆ ਜਾਂਦਾ ਕਬੂਤਰ। ਤੇ ਬੱਚੇ ਲਾ ਲਿਆਂਦੇ ਤੇ ਬੱਚਿਆਂ ਨੇ ਤਾਂ ਅਜੇ ਪਾਣੀ ਜਿਹੜਾ ਤੜਕੇ ਦਿੱਤਾ ਸੀ ਉਹ ਵੀ ਨਹੀਂ ਖਿੱਚਿਆ ਸੀਗਾ, ਪਰ ਮੈਂ ਲਾ ਲਿਆ। ਆ ਜਾਂਦਾ ਕਬੂਤਰ, ਆ ਗਿਆ ਬਈ। ਇਹਦੀ ਤੀਜੀ ਕਢਾਈ ਸੀਗੀ, ਕੱਲ ਫੇਰ ਨਹੀਂ ਛੁੱਟੇ ਤੇ ਤਾਂ ਕਰਕੇ ਤੇ ਉਹ ਥੋੜਾ ਕਬੂਤਰੀਆਂ ਦੇ ਕਸਾਂ ਹੈਗੀਆਂ ਸਹੀ ਆ, ਉਹ ਉੱਡਣ ਦੀਆਂ, ਉੱਡੀਆਂ ਪਹਿਲਾਂ ਵੀ। ਕਬੂਤਰ 11:15 ਵਜੇ ਬਹਾ ਲਿਆ ਆਪਾਂ, ਛਤਰੀ ਭੜਕਾ ਕੇ ਬਹਾਇਆ ਬਾਈ। ਟੱਡੀ ਬੈਠਾ ਮੂੰਹ ਵਾਲੇ ਜਿੱਡਾ। ਇਹਦੇ ਵਿਚਾਰਾ 3 ਦਿਨ ਪਹਿਲਾਂ ਉੱਡਿਆ ਸੀ, ਕੱਲ ਬੰਦੀ ਸੀ, ਕੱਲ ਛੱਡੇ ਨਹੀਂ ਗਏ, ਬੰਦੀ ਪੈ ਗਈ। ਅੱਜ ਛੱਡੇ, ਅੱਜ 7 ਤੋਂ 4, 11, 11:15, 4 ਘੰਟੇ ਉੱਡ ਗਏ। ਮੈਂ ਕਿਹਾ ਬਹਾਲ ਗਏ ਯਾਰ। ਲਓ ਜੀ ਬਾਈ ਜੀ, ਕਬੂਤਰੀਆਂ ਬਹਿ ਗਈਆਂ ਤੇ ਆਪਾਂ ਲਾ ਕੇ ਲਿਆਉਣੇ ਕਬੂਤਰੀਆਂ। ਤੇ ਕਬੂਤਰੀਆਂ ਲਾ ਲਈਏ ਤੇ ਫਿਰ ਕਬੂਤਰੀਆਂ ਲਾ ਕੇ ਤੇ ਇਹਨਾਂ ਨੂੰ ਜਾਲ 'ਚ ਛੱਡਦੇ ਆ। ਜਾਲ ਦਾ ਇੱਕ ਨਾ ਧੋਤੇ ਪਏ ਸੀਗੇ ਮੈਟ, ਮੈਟ ਪਹਿਲਾਂ ਵਿਛਾ ਦਈਏ। ਜੋਤ ਆ ਗਿਆ, ਮੈਟ ਵਿਛਾਉਣੇ ਆ, ਕੇਰਾਂ ਕਬੂਤਰੀਆਂ ਲਾ ਲਿਆਈਏ। ਲਓ ਜੀ ਬਾਈ ਜੀ, ਬਦਾਮ ਥੱਲੜਲੇ ਕਬੂਤਰ ਨੂੰ ਤਾਂ ਉਹਨੂੰ ਪਾਤੇ ਆ, ਉਤਲੀ ਕਬੂਤਰੀ ਨੂੰ ਰੱਖਿਆ, ਉਹ ਖਾਣ ਲੱਗ ਪਈ ਆ, ਉਹਨੂੰ ਦੇਣ ਵਾਲੇ ਰਹਿੰਦੇ ਆ। ਤੇ ਉਤਲੀ ਕਬੂਤਰੀ ਨੇ ਹਜੇ ਪਾਣੀ ਨਹੀਂ ਖਿੱਚਿਆ, ਥੋੜਾ ਜਿਹਾ ਲਈ ਫਿਰਦੀ ਆ। ਤੇ ਕਬੂਤਰਾਂ ਨੂੰ ਬਦਾਮ ਦੇਈ ਜਾਂਦੇ, ਇਹਨਾਂ ਦੇ ਮੈਂ ਟੁੱਕਣ ਲੱਗਿਆ ਆਹ ਸ਼ਾਹ ਅੱਖੀ ਦੇ ਤੇ ਇੱਕ ਹੋਰ ਜੋਤ ਫੜਨ ਗਿਆ। ਕੱਲ ਪਾਣੀ ਲਾਇਆ ਸੀ ਪੱਠਿਆਂ ਨੂੰ ਤੇ ਅੱਜ ਪੱਠੇ ਵੱਢੀ ਜਾਂਦੇ, ਫੁੱਲ ਭਰ ਕੇ ਲਾਇਆ ਸੀ ਨਾਲੇ। ਤੇ ਬੱਦਲ ਵੀ ਇੱਧਰ ਬਣਿਆ ਖੜਾ ਬਾਈ।
ਤੇ ਜੋਤ ਨੂੰ ਮੈਂ ਕਿਹਾ ਤੂੰ ਪਾ ਜਾਨਵਰਾਂ ਨੂੰ ਥੋੜ੍ਹੇ ਥੋੜ੍ਹੇ ਦਾਣੇ, ਤੇ ਮੈਂ ਪੱਠੇ ਵੱਢ ਕੇ ਸਿੱਟਦਾ। ਸ਼ੋਰ ਪਾਈ ਜਾਂਦਾ ਦਾਣੇ ਤੇ ਮੈਂ ਚੱਲ ਪੱਠੇ ਵੱਢ ਕੇ ਸਿੱਟ ਦਿੰਦਾ ਵਾ, ਤਾਂ ਪੰਜ ਛੇ ਸੱਤ ਰੰਗਾਂ ਤਕੜੀਆਂ ਵੱਢ ਲੈਂਦੇ ਆ, ਕੇਰਾਂ ਡੰਗਾ ਲੈ ਜੂ। ਲਓ ਜੀ ਬਾਈ ਜੀ, ਗੱਡਾ ਪੱਠਿਆਂ ਦਾ ਵੱਢਤਾ ਤੇ ਜੋਤ ਮੈਨੂੰ ਲੱਗਦਾ ਦਾਣਾ ਪਾਣੀ ਪਾਈ ਜਾਂਦਾ। ਬਸ ਇਹਨੂੰ ਸਮਝਾਇਆ ਬਈ ਐਂ ਪਾਉਣਾ, ਮੈਂ ਪੱਠੇ ਵੱਢਣ ਉੱਠ ਗਿਆ। ਆਹ ਖੁੱਡਾ ਵੀ ਇਹਨੇ ਸਾਫ਼ ਕਰਤਾ। ਪਾਣੀ ਵਾਲਾ ਕੈਨੀ ਭਰ ਕੇ ਉਹ ਰੱਖੀ ਪਈ, ਚੱਕ ਕੇ ਲਿਆਉਣੀ ਆ। ਪਹਿਲਾਂ ਪੱਠੇ ਕੁਤਰ ਦਈਏ, ਫੇਰ ਕੈਨੀ ਲਿਆਵਾਂਗੇ ਚੱਕ ਕੇ। ਲਓ ਜੀ, ਦਾਣੇ ਕੱਢ ਦਈਏ ਬਾਹਰ, ਜਿਹਨੇ ਖਾਣੇ ਹੋਏ ਖਾ ਲੈਣਗੇ। ਤੇ ਦੁਬਾਰਾ ਇਹਨਾਂ ਨੇ ਵੀ ਖਾ ਪੀ ਲਏ ਆ। ਇੱਥੋਂ ਜੇ ਆਹ ਦੋ ਬੱਚੇ ਸੈੱਟ ਹੋ ਜਾਣ ਇੱਥੇ। ਚੀਨਾ ਇਹ ਬਗਲਾਂ ਵਾਲਾ ਕਿੱਧਰ ਗਿਆ ਜੋਤਾ? ਚੀਨਾ ਬਗਲਾਂ ਵਾਲਾ ਜਿਹੜਾ ਬਿਮਾਰ ਸੀ, ਮਰ ਗਿਆ ਉਹ।
ਉਹ ਵੀ ਮਰਿਆ।
ਹੁਣ ਬਾਈ ਆ ਜੱਸੇ ਵਾਲਾ ਵੀ ਮੁਸ਼ਕਲ ਹੀ ਆ ਹਨਾ। ਚਲੋ। ਹਾਂ, ਨਹਾਉਣੇ ਆ ਬਸ, ਮੈਂ ਵੀ ਨਹਾਉਣਾ। ਉਹਨਾਂ ਦੇ ਵੀ ਅੰਦਰਲਿਆਂ ਦੇ ਬਾਹਰ ਕੱਢ ਦੇ। ਲਓ ਜੀ ਬਾਈ, ਆਹ ਖੁੱਡੇ 'ਚ ਲੱਗਿਆ ਪਿਆ ਸੀ, ਮੈਂ ਤਾਂ ਕਿਹਾ ਸੀ ਪੱਠੇ ਵੱਢਣ। ਆਹ ਬਣਾਤਾ ਜੋਤ ਨੇ, ਮਿੱਟੀ ਮੁੱਟੀ ਪਾਤੀ ਇਹਦੇ 'ਚ। ਆਹ ਬੈਠੇ ਬੱਚੇ।
ਮੇਰੇ ਵੱਲ ਨਾ ਕੈਮਰਾ ਕਰੋ।
ਯਾਰ ਇਹਦੀ ਨਸੀਰ ਫੁੱਟੀ ਜਾਂਦੀ ਆ, ਹੁਣ ਫੇਰ ਫੁੱਟ ਗਈ। ਲੈ ਸਿਰ ਕਰ ਲਾ ਪਾਣੀ ਥੱਲੇ। ਅੱਜ ਆਪਣਾ ਕੀ ਨਾਂ ਲੈਂਦੇ, 11 ਕੁ ਵਜੇ ਵੀ ਫੁੱਟ ਗਈ ਸੀਗੀ ਤੇ ਹੁਣ ਫੇਰ ਫੁੱਟ ਗਈ। ਇੱਕ ਛਤਰੀ ਲੱਗੀ ਪਈ ਆ ਆਪਣੀ ਤੇ ਆਹ ਕਬੂਤਰਾਂ ਨੂੰ ਆ ਜਾਂਦੀ ਬਈ ਧੁੱਪ ਬਹੁਤ ਜ਼ਿਆਦੀ। ਇਹਨਾਂ ਦੇ ਵੀ ਦਾਣਾ ਪਾਣੀ ਕੱਢ ਕੇ ਬਾਹਰ, ਇਹ ਤਾਂ ਕੱਪੜਾ ਪਾਇਆ ਹੁੰਦਾ ਨਹੀਂ ਇਹਨਾਂ ਦੇ, ਇਹਨਾਂ ਦਾ ਗਿੱਲਾ ਗੁੱਲਾ ਕਰਕੇ ਪਾਇਆ ਕਰਾਂਗੇ ਪੂਰੀ। ਲਓ ਜੀ ਬਾਈ ਜੀ, ਹੁਣ ਬਦਾਮਾਂ ਵਾਲੇ ਕਬੂਤਰ ਆਪਣੇ, ਇਹ ਜਾਲੀ ਇੱਥੇ ਲਾਉਣੀ ਹੈ ਜਿੱਥੇ ਆ ਮੰਜਾ। ਤੇ ਲਓ ਬਾਈ ਜੀ, ਦਾਣੇ ਦੂਣੇ ਕੱਢ ਤੇ ਕਬੂਤਰਾਂ ਦੇ ਬਾਹਰ ਤੇ ਸਰੋਂ ਆਪਣੀ ਆ ਪਈ, ਸੁੱਕਣੀ ਪਾਈ ਪਈ ਆ। ਤੇ ਬਾਈ ਦੀ ਇਹਨੂੰ ਡਾਲਾਂਗੇ। ਨਹੀਂ ਮਾਂ, ਇਹਦੇ ਚ ਪੈਣਾ ਨਹੀਂਗਾ 5 ਲੀਟਰ। ਤੇ ਆਪਾਂ ਜਨਰੇਟਰ ਵਾਸਤੇ ਤੇਲ ਲੈਣ ਚੱਲੇ ਆ ਹੁਣ। ਤੇ ਪਸ਼ੂਆਂ ਨੂੰ ਪੱਠੇ ਪੁੱਠੇ ਪਾ ਤੇ ਆ। ਕਰ ਲਾ ਫੋਕਸ, ਬਲਰ ਬਹੁਤ ਹੁੰਦਾ। ਇੱਕ ਤਾਂ ਮੋਬਾਈਲ ਮੇਰਾ ਸਸਤਾ ਭਰਾਵਾ। ਤੇ ਅੱਜ ਕਬੂਤਰੀਆਂ 12 ਵਜੇ ਬਹਿ ਗਈਆਂ ਸੀ ਬਈ, ਕਬੂਤਰ 11:15 ਵਜੇ ਬਹਿ ਗਿਆ ਸੀ। ਤੇ ਕੈਮਰੇ ਤੇ ਕੁਛ ਲੱਗਿਆ ਸੀਗਾ। ਲੋ ਬਈ ਮਿੱਤਰੋ, ਡੀਜ਼ਲ ਵੀ ਲੈ ਜਾਂਦਾ ਤੇ ਜੋਤ ਦੀਆਂ ਕਿਤਾਬਾਂ ਵੀ ਲੈ ਜਾਂਦੀਆਂ, ਕਿਤਾਬਾਂ ਹੀ ਮਿਲ ਗਈਆਂ ਇਹਦੀਆਂ। ਤੇ ਇਹਦੀਆਂ ਅੱਖਾਂ ਨੂੰ ਦੇਖੋ ਕੀ ਹੋਇਆ ਪਿਆ। ਖੜੀ ਪੁੱਤ, ਅੱਖਾਂ ਦਿਖਾ, ਸਿੱਧਾ ਜਾ ਕੇ ਇੱਧਰ। ਇਹਦੀ ਅੱਖਾਂ ਤੇ ਪਤਾ ਨਹੀਂ ਕੀ ਪ੍ਰੋਬਲਮ ਹੋ ਗਈ, ਕੱਲ ਲੀਲ ਜੇ ਪਏ ਪਏ ਆ ਤੇ ਅੱਖਾਂ ਬਾਹਲੀਆਂ ਖਰਾਬ ਹੋਈਆਂ ਪਈਆਂ। ਤੇ ਜੋਤ ਨੂੰ ਭੇਜਦਾ ਡਾਕਟਰ ਦੇ ਵਿਖਾਉਣ ਜਾਂਦਾ ਤੇ ਮੈਂ ਪੱਠੇ ਪੁੱਠੇ ਪਾਵਾਂ। ਤੇ ਚਲੋ ਠੀਕ ਆ ਭਾਈ ਜੀ, ਆਪਾਂ ਹੁਣ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਜਿਹੜਾ ਮੇਰਾ ਵੀਰ vlog ਵੇਖਦਾ, ਉਹ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਛਤਰੀ ਆਪਣੀ ਇੱਕ ਲੱਗੀ ਪਈ ਆ ਤੇ ਇਹ ਲਾਉਣੇ ਆ, ਕਿਉਂਕਿ ਹਨੇਰ ਘੱਪੇ ਦਾ ਕੋਈ ਪਤਾ ਨਹੀਂ ਮੌਸਮ। ਹੁਣ ਆਹ ਟਾਈਮ ਆਏ ਤਾਂ ਹਨੇਰੀਆਂ ਆਉਂਦੀਆਂ ਹੀ ਹੁੰਦੀਆਂ। ਪਸ਼ੂਆਂ ਨੂੰ ਪਾਈਏ ਪੱਠੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।